ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੰਦੀਵਾਲ ਤੇ। ਹਾਂਜੀ, ਆਪਾਂ ਕਰਦੇ ਹਾਂ ਜੀ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਨਾਲ ਨਾਲ ਦੰਦੀਵਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਹਾਂਜੀ, ਟਾਈਮ ਆ ਜਿਹੜਾ 4:30 ਦਾ ਹੋ ਚੁੱਕਿਆ ਹੈਗਾ। ਸਵੇਰ ਦੇ 4:30 ਜਿਹੜੇ ਵੱਜ ਚੁੱਕੇ ਨੇ। ਤੇ ਇਹ ਵੀਡੀਓ ਹੈਗੀ ਹੈ ਜੀ 7 ਜਨਵਰੀ ਦੇ ਸਵੇਰ ਦੀ। ਸਵੇਰੇ ਜਿਹੜਾ ਗਾ ਆਪਾਂ 4:30 ਵਜੇ ਉੱਠ ਖੜ੍ਹਦੇ ਹਾਂ। 4:30 ਵਜੇ ਉੱਠ ਕੇ ਪਹਿਲਾਂ ਪਸ਼ੂਆਂ ਦਾ ਗੋਹਾ ਇਕੱਠਾ ਕੀਤਾ ਜਾ ਰਿਹਾ, ਉਸ ਤੋਂ ਬਾਅਦ ਇਹਨਾਂ ਨੂੰ ਪਾਇਆ ਜਾਊਗਾ ਨੀਰਾ। ਠੰਡ ਦੇ ਵਿੱਚ ਇਕੱਲਿਆਂ ਨੂੰ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਜੀ, ਇਸ ਲਈ ਇੱਥੇ ਮੇਰੀ ਹੈਲਪ ਕਰ ਰਹੇ ਨੇ। ਕੁਛ ਥੋੜ੍ਹੀ ਜਿਹੀ ਮੇਰੀ ਸਿਹਤ ਠੀਕ ਨਹੀਂ ਹੈਗੀ ਅਤੇ ਤਾਂ ਕਰਕੇ ਰਲ ਮਿਲ ਕੇ ਕੰਮ ਆ ਜਿਹੜਾ ਕਰ ਲਿਆ ਜਾਂਦਾ ਹੈ ਨਾ। ਬਾਕੀ ਇਸ ਤੋਂ ਬਾਅਦ ਰੁੱਤ ਵਧੀਆ ਆ ਜੂ ਜੀ, ਉਦੋਂ ਬਾਅਦ ਤਾਂ ਚੱਲ ਬੰਦਾ ਇਕੱਲਾ ਕਰ ਲੈਂਦਾ। ਅੰਦਰ ਥੋੜ੍ਹਾ ਜਿਹਾ ਪਸ਼ੂਆਂ ਦੀ ਠੰਡ ਦੇ ਵਿੱਚ ਜ਼ਿਆਦਾ ਸਾਂਭ ਸੰਭਾਲ ਕਰਨੀ ਪੈਂਦੀ ਹੈ। ਅਤੇ ਬਾਕੀ ਖੇਤ ਦਾ ਕੰਮ ਧੰਦਾ ਜਿਹੜਾ ਨਹੀਂ ਹੁੰਦਾ ਜੀ ਇੰਨਾ ਹੈ ਨਾ, ਬੰਦੇ ਜਿਹੜੇ ਵਿਹਲੇ ਹੁੰਦੇ ਅੱਜ ਕੱਲ੍ਹ, ਇਸ ਲਈ ਹੈਲਪ ਕਰਾ ਦਿੰਦੇ ਹੁੰਦੇ ਆ। ਜਦੋਂ ਖੇਤ ਕੰਮ ਧੰਦੇ ਹੋਣ ਉਦੋਂ ਤਾਂ ਦੇਖੋ ਆਪਾਂ ਨੂੰ ਇਕੱਲਿਆਂ ਨੂੰ ਹੀ ਕਰਨੇ ਪੈਂਦੇ ਆ ਹੈ ਨਾ। ਹਾਂਜੀ, ਇੱਥੇ ਪਾ ਰਹੇ ਹਾਂ ਜੀ ਆਪਾਂ ਨੀਰਾ। ਹਰਾ ਜਿਹੜਾ ਆਪਣੇ ਹੋ ਗਿਆ ਜੀ, ਇੱਥੇ ਆਪਾਂ ਸੁੱਕੀ ਤੂੜੀ ਦੇ ਵਿੱਚ ਹਰਾ ਰਲਾ ਕੇ ਪੰਡ ਭਰ ਕੇ ਰੱਖੀ ਹੋਈ ਹੈ ਅਤੇ ਬਸ ਹੁਣ ਕੋਲੇ ਰੱਖ ਦਿੰਦੇ ਹੁੰਦੇ ਆ ਜੀ। ਉਹ ਹੁਣ ਚੱਕ ਚੱਕ ਬਸ ਪਾਉਣਾ ਹੀ ਆ। ਆਥਣੇ ਰਲਾ ਕੇ ਰੱਖ ਦਿੰਦੇ ਹੁੰਦੇ, ਸਵੇਰੇ ਜਿਹੜਾ ਔਖਾ ਹੋ ਜਾਂਦਾ ਹੈ ਨਾ ਠੰਡ ਦੇ ਵਿੱਚ। ਜੇ ਤਾਂ ਹੁਣ ਰਲਾਉਣਾ ਪਵੇ ਫਿਰ ਤਾਂ ਜੀ ਹੈ ਨਾ ਨਾਲ ਲੱਗ ਕੇ ਰਲਾਉਣਾ ਪੈਂਦਾ, ਹੁਣ ਤਾਂ ਬਸ ਪਾਉਣਾ ਹੀ ਆ, ਇਸ ਲਈ ਬਸ ਇਹ ਪਾ ਦਿੰਦੇ ਹੁੰਦੇ ਨੇ। ਅੰਦਰ ਖੁਰਲੀਆਂ ਦਾ ਜਿਹੜਾ ਬਹੁਤ ਵਧੀਆ ਨਜ਼ਾਰਾ ਹੁੰਦਾ ਜੀ ਹੈ ਨਾ, ਮੀਂਹ ਕਣੀ ਕਿੰਨਾ ਹੀ ਆਈ ਜਾਵੇ ਕੁਛ ਪਤਾ ਨਹੀਂ ਲੱਗਦਾ ਹੈਗਾ ਗਾ। ਇੱਧਰ ਦੇਖੋ ਜੀ, ਹਨੇਰਾ ਜਿਹੜਾ ਬਹੁਤ ਜ਼ਿਆਦਾ ਹੈਗਾ। ਹਾਂਜੀ, ਆਪਣੇ ਪਰਿਵਾਰ ਦੇ ਵਿੱਚ ਅਸੀਂ ਦੋਨੇ ਜੀ ਅਤੇ ਇੱਕ ਪਾਪਾ ਜੀ ਉੱਠਦੇ ਹੁੰਦੇ ਆ ਸਵੇਰੇ, ਦੂਜੇ ਸਾਰੇ ਕੋਈ ਨਹੀਂ ਉੱਠਦਾ ਹੈਗਾ, ਦੂਜੇ ਸਾਰੇ ਲੇਟ ਹੀ ਉੱਠਦੇ ਆ। ਪਾਪਾ ਜੀ ਵੀ ਗੁਰੂ ਘਰ ਜਾਂਦੇ ਨੇ ਜੀ ਸਵੇਰੇ, ਨਹਾਉਂਦੇ ਨੇ ਹੈ ਨਾ, ਇਸ ਲਈ ਉਹ ਵੀ ਜਲਦੀ ਉੱਠਦੇ ਨੇ ਅਤੇ ਉਹ ਤਾਂ ਸਾਡੇ ਤੋਂ ਵੀ ਪਹਿਲਾਂ ਉੱਠ ਖੜ੍ਹਦੇ ਨੇ।
ਕਹਿਣਾ ਹੀ ਸੌਖਾ ਜੀ ਹੈ ਨਾ, ਪਸ਼ੂਆਂ ਦਾ ਕੰਮ ਆ ਜਿਹੜਾ ਅਨਪੜ੍ਹਾਂ ਦਾ ਹੁੰਦਾ ਗਾ ਜਾਂ ਪਸ਼ੂਆਂ ਦਾ ਕੰਮ ਆ ਜਿਹੜਾ ਕੀ ਕਰਨਾ ਹੁੰਦਾ ਹੈ ਨਾ, ਪਰ ਖੇਚਲਾ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈਗੀ। ਸਵੇਰੇ ਵੀ ਜਲਦੀ ਉੱਠਣਾ, ਸ਼ਾਮ ਨੂੰ ਲੇਟ ਪੈਣਾ। ਹਾਂਜੀ, ਇੱਧਰ ਆਪਾਂ ਬਣਾ ਰਹੇ ਹਾਂ ਜੀ ਚਾਹ ਅਤੇ ਮੈਂ ਚਾਹ ਬਣਾ ਰਹੀ ਹਾਂ। ਉਹਨਾਂ ਨੇ ਪਤਾ ਨੀਰਾ ਚਾਰਾ। ਹੁਣ ਆਪਣੇ ਕੋਲ ਟਾਈਮ ਹੈਗਾ ਜੀ 20-25 ਮਿੰਟ ਆਪਾਂ ਫਰੀ ਆਂਗੇ, ਇਸ ਲਈ ਮੈਂ ਹੁਣ ਆਪਾਂ ਵਧੀਆ ਚਾਹ ਪੀ ਲਾਂਗੇ ਬਹਿ ਕੇ। 20-25 ਮਿੰਟਾਂ ਦੇ ਵਿੱਚ ਉਹ ਨੀਰਾ ਚਾਰਾ ਖਾ ਲੈਣਗੇ, ਉਸ ਤੋਂ ਬਾਅਦ ਆਪਾਂ ਧਾਰਾਂ ਕੱਢਾਂਗੇ। ਹੁਣ ਮੈਂ ਇੱਥੇ ਜਿਹੜਾ ਚਾਹ ਬਣਾ ਰਹੀ ਹਾਂ। ਚਾਹ ਇਸ ਵੇਲੇ ਆਪਾਂ ਸਿਰਫ ਦੋਨਾਂ ਜੀਆਂ ਦੀ ਬਣਾਉਣੀ ਹੁੰਦੀ ਹੈ ਜੀ ਮੈਂ ਚਾਹ, ਕਿਉਂਕਿ ਹੋਰ ਕੋਈ ਨਹੀਂ ਪੀਂਦਾ ਹੁੰਦਾ, ਕਿਉਂਕਿ ਅਜੇ ਕੋਈ ਉੱਠਦਾ ਹੀ ਨਹੀਂ ਜੀ ਹੈ ਨਾ, ਸਾਰੇ ਲੇਟ ਉੱਠਣਗੇ, ਫਿਰ ਐਵੇਂ ਚਾਹ ਬਣਾਈ ਦਾ ਕੀ ਫਾਇਦਾ, ਫਿਰ ਖਰਾਬ ਹੋ ਜਾਂਦੀ ਹੈ ਨਾ। ਅੱਜ ਕੱਲ੍ਹ ਬੇਤਵੇਹੀ ਚਾਹ ਕੌਣ ਪੀਂਦਾ, ਤੁਰਤ ਦੀ ਬਣਾਈ ਪੀਂਦੇ ਨੇਗੇ। ਲਓ ਜੀ, ਚਾਹ ਜਿਹੜੀ ਆਪਣੀ ਉਬਲ ਗਈ ਹੈ। ਇਸ ਤਰ੍ਹਾਂ ਹੀ ਜਿਹੜੀ ਪਿੰਡਾਂ ਵਾਲਿਆਂ ਦੀ ਲਾਈਫ ਆ ਜਿਹੜੀ ਸ਼ੁਰੂ ਹੋ ਜਾਂਦੀ ਹੈ ਜੀ 4 ਵਜੇ, 4:30, ਅਤੇ ਕਿਉਂਕਿ ਪਸ਼ੂਆਂ ਦਾ ਕੰਮ ਕਰਨਾ ਹੁੰਦਾ ਹੈ ਨਾ, ਅਤੇ ਜੇ ਪਸ਼ੂ ਨਾ ਹੋਣ ਜੀ ਫਿਰ ਤਾਂ ਬੰਦਾ ਕਦੋਂ ਹੀ ਉੱਠ ਖੜ੍ਹੇ ਹੈ ਨਾ, ਫਿਰ ਤਾਂ ਕੀ ਕੰਮ ਆ ਇਕੱਲੇ ਚੁੱਲ੍ਹੇ 'ਤੇ, ਤਾਂ ਠੰਡਾਂ 'ਚ ਤਾਂ ਲੇਟ ਹੀ ਰੋਟੀ ਰੂਟੀ ਖਾਂਦੇ ਹੁੰਦੇ ਆਪਾਂ। ਪਤਾ ਜੀ ਗੱਲ ਉੱਠਣ ਦੀ ਨਹੀਂ ਹੈਗੀ, ਬੰਦਾ ਕੰਮ ਤਾਂ ਕਰ ਲੈਂਦਾ ਹੈ ਨਾ, ਪਰ ਜਦੋਂ ਆਪਾਂ ਨੂੰ ਦੁੱਧ ਦੇ ਜਾਂ ਫਸਲਾਂ ਦੇ ਰੇਟ ਨਹੀਂ ਮਿਲਦੇ ਹੈ ਨਾ, ਤਾਂ ਮਨ ਆ ਜਿਹੜਾ ਬਹੁਤ ਦੁਖੀ ਹੁੰਦਾ ਗਾ। ਹੁਣ ਆਪਾਂ ਪਿਓਰ ਦੁੱਧ ਇੰਨੀ ਖੇਚਲਾ ਦੇ ਨਾਲ ਪੈਦਾ ਕਰਦੇ ਹਾਂ ਹੈ ਨਾ, ਪਰ ਆਪਾਂ ਨੂੰ ਦੁੱਧ ਦੇ ਰੇਟ ਫੇਰ ਵੀ ਨਹੀਂ ਮਿਲਦੇ। ਉੱਧਰੋਂ ਫਸਲਾਂ ਦੇ ਰੇਟ ਨਹੀਂ ਹੈਗੇ ਜੀ, ਇਸ ਕਰਕੇ ਜਿਹੜਾ ਪਸ਼ੂਆਂ 'ਚ ਅਤੇ ਖੇਤੀ 'ਚ ਘਾਟਾ ਮੰਨਿਆ ਜਾਂਦਾ ਗਾ। ਘਾਟਾ ਕੋਈ ਨਹੀਂ ਹੈਗਾ ਜੀ, ਮਿਹਨਤ ਦਾ ਫਲ ਤਾਂ ਮਿਲਦਾ ਹੀ ਹੈਗਾ। ਅਤੇ ਕੰਮ ਕਰਾਂਗੇ ਤਾਂ ਕੁਛ ਨਾ ਕੁਛ ਤਾਂ ਜੀ ਆਪਾਂ ਨੂੰ ਫਲ ਮਿਲੂਗਾ ਹੀ, ਹੈ ਨਾ। ਪਰ ਘਾਟਾ ਕਿਉਂ ਮੰਨਿਆ? ਘਾਟਾ ਆਪਾਂ ਹੀ ਆਪਾਂ ਨੇ ਮਨਾਂ ਵਿੱਚ ਬਿਠਾ ਰੱਖਿਆ, ਕਿਉਂਕਿ ਜੀ ਸਾਰੇ ਵੀ ਨਹੀਂ ਆਪਣੇ ਮਨਾਂ ਵਿੱਚ ਵੀ ਆਪਾਂ ਕਿਹੜਾ ਊਂ ਬਿਠਾਇਆ ਵੀ ਇੱਕ ਤਾਂ ਜੀ ਦੇਖੋ ਰੇਟ ਦੁੱਧ ਦਾ ਨਹੀਂ ਹੈਗਾ, ਹੈ ਨਾ, ਨਾ ਹੀ ਰੇਟ ਫਸਲਾਂ ਦਾ ਹੈਗਾ। ਅਤੇ ਬਸ ਇੰਨਾ ਜ਼ਰੂਰ ਹੈ ਵੀ ਆਪਾਂ ਖੇਤੀ ਕਰਦੇ ਹੁੰਦੇ ਹਾਂ, ਤੂੜੀ ਤੰਦ ਆਪਣੇ ਕੋਲੇ ਹੁੰਦਾ, ਜੇ ਆਪਾਂ ਪਸ਼ੂ ਰੱਖ ਲੈਂਦੇ ਹਾਂ ਤਾਂ ਵਧੀਆ ਰਹਿੰਦੇ ਹਾਂ, ਕਿਉਂਕਿ ਨੀਰਾ ਚਾਰਾ ਜੀ ਆਪਣੇ ਕੋਲ ਵਾਧੂ ਹੁੰਦਾ, ਹੈ ਨਾ। ਅਤੇ ਖੇਤੀ ਵਾਲਿਆਂ ਨੂੰ ਪਸ਼ੂਆਂ ਬਿਨਾਂ ਨਹੀਂ ਸਰਦਾ ਜੀ। ਅਤੇ ਇੱਧਰ ਕੱਟੀ ਨੂੰ ਫੀਡ ਪਾਈ ਹੋਈ ਸੀ ਜੀ, ਇਹ ਪਤਾ ਨਹੀਂ ਕਿਉਂ 2 ਦਿਨਾਂ ਦੀ ਘੱਟ ਖਾ ਰਹੀ ਹੈ। ਆਪਾਂ ਉਹਨੂੰ ਚੱਕ ਰਹੇ ਆਂਗੇ। ਤੂੜੀ ਤੰਦ ਇਹਨੂੰ ਹਜੇ ਨਹੀਂ ਪਾਉਣ ਲੱਗੇ, ਨਾ ਹੀ ਇਹਨੂੰ ਹਜੇ ਹਰਾ ਪਾਉਣ ਲੱਗੇ ਹਾਂ ਜੀ। ਇੱਕ ਵਾਰ ਇਹਨੂੰ ਭੁੱਖੀ ਰੱਖਦੇ ਵੀ ਜੇ ਫੀਡ ਖਾਣ ਲੱਗ ਜੇ ਤਾਂ ਵਧੀਆ, ਹੈ ਨਾ। ਪਤਾ ਨਹੀਂ ਕਿਉਂ ਚੱਜ ਨਾਲ ਖਾਂਦੀ ਨਹੀਂ। ਅਤੇ ਇਸ ਤਰ੍ਹਾਂ ਜਿਹੜਾ ਸਾਰਾ ਦਿਨ ਬਿਜੀ ਲੰਘਦਾ ਗਾ। ਹਾਂਜੀ, ਪਹਿਲਾਂ ਜਿਹੜੀ ਆਪਾਂ ਤੂੜੀ ਦੀ ਪੰਡ ਲੈ ਕੇ ਆਏ ਸੀ, ਉਹ ਬਾਹਰ ਨੀਰਾ ਹੁਣ ਬੰਨਣ ਵਾਸਤੇ ਪਾਵਾਂਗੇ। ਇਹ ਜਿਹੜੀ ਦੂਜੀ ਪੰਡ ਨੀਰੇ ਦੀ ਲੈ ਕੇ ਆ ਰਹੇ ਆਂਗੇ, ਇਹ ਲੈ ਕੇ ਆ ਰਹੇ ਹਾਂ ਜੀ। ਜਿਹੜਾ ਸਵੇਰੇ ਬੰਨਾਂਗੇ ਪਸ਼ੂ, ਉਹ ਹੁਣ ਸ਼ਾਮ ਨੂੰ ਹੀ ਪਾ ਕੇ ਰੱਖ ਦਾਂਗੇ। ਇੱਥੇ ਮੈਂ ਕੱਢ ਲਈਆਂ ਰਹੀ ਹਾਂ ਜੀ ਲੇਟੀ, ਲੇਟੀ ਰਿੰਨ ਕੇ ਪਾਉਣੇ ਆਪਾਂ। ਹੁਣ ਦੋ ਪਸ਼ੂ ਆਪਣੇ ਦੁੱਧ ਦਿੰਦੇ ਆ, ਇੱਕ ਗਾਂ ਅਤੇ ਇੱਕ ਮੱਝ, ਦੋਨਾਂ ਦੀ ਅੱਡੋ ਅੱਡ ਲੇਟੀ ਜਿਹੜੀ ਆਪਾਂ ਕੱਢ ਕੇ ਰੱਖ ਦਾਂਗੇ। ਅਤੇ ਇਸ ਤਰ੍ਹਾਂ ਜਿਹੜੇ ਸਾਰਾ ਦਿਨ ਬਿਜੀ ਲਾਈਫ ਰਹਿੰਦੀ ਹੈਗੀ, ਸਾਰਾ ਦਿਨ ਜਿਹੜਾ ਟਾਈਮ ਨਹੀਂ, ਇੱਕ ਤਾਂ ਦਿਨ ਛੋਟੇ ਹੁੰਦੇ ਆ, ਸਾਰਾ ਦਿਨ ਇਸੇ ਤਰ੍ਹਾਂ ਜਿਹੜਾ ਲੰਘ ਜਾਂਦਾ ਗਾ। ਅਤੇ ਬਾਕੀ ਤੁਸੀਂ ਕਿਵੇਂ ਕੰਮ ਧੰਦਾ ਕਰਦੇ ਹੋ, ਕਿਵੇਂ ਦਾ ਤੁਹਾਡਾ, ਤੁਸੀਂ ਵੀ ਜ਼ਰੂਰ ਦੱਸਿਆ ਕਰੋ। ਇਹ ਬਿਲਕੁਲ ਰੀਅਲ ਦੇਸੀ ਲਾਈਫ ਹੈ ਜੀ ਪਿੰਡਾਂ ਦੀ। ਅਤੇ ਸਾਰਾ ਦਿਨ ਜਿਹੜਾ ਇਸੇ ਤਰ੍ਹਾਂ ਕੰਮ ਧੰਦਾ ਜਿਹੜਾ ਰਹਿੰਦਾ ਗਾ। ਕਿੰਨੀ ਮੀਂਹ ਹਨੇਰੀ ਕਣੀਆਂ ਅਤੇ ਝੱਖੜ ਝੋਲਾ ਗਾ, ਪਰ ਇਹ ਕੰਮ ਆ ਜਿਹੜਾ ਹਰ ਟਾਈਮ ਚੱਲਦਾ ਰਹਿੰਦਾ, ਇਹ ਤੋਂ ਆਪਾਂ ਨੂੰ ਰੁਕਾਵਟ ਨਹੀਂ ਮਿਲਦੀ। ਮੀਂਹ ਹਨੇਰੀ ਦੇ ਵਿੱਚ ਸਮਾਂ ਦੀ ਵਧ ਜਾਂਦਾ ਜੀ ਪਸ਼ੂਆਂ ਦਾ ਕੰਮ, ਹੈ ਨਾ, ਕਦੇ ਉਹਨਾਂ ਨੂੰ ਗਿੱਲਾ ਸੁੱਕਾ ਕਰਨਾ, ਇਸ ਤਰ੍ਹਾਂ ਜਿਹੜਾ ਕੰਮ ਚੱਲਦਾ ਰਹਿੰਦਾ ਗਾ।
ਉੱਧਰ ਆਪਣੇ ਬੱਚੇ ਖੇਡ ਰਹੇ ਨੇ ਜੀ। ਏਕਮ ਨਹੀਂ ਹੈਗਾ ਇੱਥੇ, ਉਹ ਮੇਰੇ ਖਿਆਲ ਦੇ ਵਿੱਚ ਬਾਹਰ ਖੇਡਣ ਗਿਆ ਹੋਇਆ ਹੈਗਾ। ਛੋਟੇ ਬੱਚੇ ਜਿਹੜੇ ਉਹ ਖੇਡ ਰਹੇ ਨੇ ਭੈਣ ਭਰਾ। ਇੱਧਰ ਮੈਨੂੰ ਇੱਕ ਬੱਠਲ ਦੇ ਵਿੱਚ ਲੇਟੀ ਲੱਗੀ ਜੀ ਘੱਟ, ਆਪਾਂ ਇੱਕੋ ਜਿਹੀ ਕਰ ਦਿੰਦੇ ਹਾਂ। ਪਤਾ ਜੀ ਅੱਜ ਕੱਲ੍ਹ ਆ ਕੇ ਥੋੜ੍ਹੀ ਜਿਹੀ ਮੇਰੀ ਸਿਹਤ ਜਿਹੜੀ ਉਹ ਕੰਡਮ ਰਹਿੰਦੀ ਆ, ਮੈਨੂੰ ਥੋੜ੍ਹੀ ਜਿਹੀ ਸਾਹ ਦੀ ਸ਼ਿਕਾਇਤ ਆ, ਐਲਰਜੀ ਆ ਮੈਨੂੰ ਤੂੜੀ ਤੰਦ ਤੋਂ, ਅਤੇ ਇਸ ਲਈ ਮੈਂ ਤੂੜੀ ਤੰਦ ਦਾ ਕੰਮ ਘੱਟ ਕਰਦੀ ਹਾਂ, ਪਰ ਸਰਦਾ ਤਾਂ ਹੈ ਨਹੀਂ। ਇੰਨਾ ਜ਼ਰੂਰ ਹੈ ਵੀ ਅੱਜ ਕੱਲ੍ਹ ਵਿਹਲੇ ਹੁੰਦੇ ਨੇ ਹੈ ਨਾ, ਬੰਦੇ 'ਤੇ ਹੱਥ ਵਟਾ ਦਿੰਦੇ ਨੇ, ਅਤੇ ਜੇ ਕਿਤੇ ਕੰਮ ਦੀ ਜ਼ਰੂਰਤ ਹੁੰਦੀ ਹੈ ਫਿਰ ਤਾਂ ਐਨਰਜੀਆਂ ਅਨੁਰਜੀਆਂ ਵਿੱਚ ਹੀ ਤੁਰੀਆਂ ਫਿਰਦੀਆਂ ਨੇ, ਫਿਰ ਕੰਮ ਤੋਂ ਜਿਹੜੀ ਵਿੱਚ ਧੂਆ ਘੜੀਸੀ ਕਰਨੀ ਪੈਂਦੀ ਆ। ਹਾਂਜੀ, ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਧੰਨਵਾਦ।